ਇਹ ਮਮਤਾ ਬੈਨਰਜੀ ਨੇ, ਚੀਫ ਮਿਨਿਸਟਰ ਵੈਸਟ ਬੰਗਾਲ ਦੇ, ਉਹਨਾਂ ਦਾ ਪ੍ਰਿੰਸੀਪਲ ਸੈਕਟਰੀ ਹਾਂ ਇਸ ਟਾਈਮ।
ਜੀ ਸਰ।
ਤੇ ਕਲਕੱਤੇ ਪੋਸਟਡ ਆ। ਮੈਂ ਇੱਥੇ ਮੂਨਕ ਆਇਆ ਸੀ ਤੇ ਮੇਰਾ ਬੜਾ ਮਨ ਸੀ ਮੈਂ ਆਪਣੀ ਰਿਸਪੈਕਟ ਪੇ ਕਰ ਸਕਾਂ।
ਬਹੁਤ ਧੰਨਵਾਦ ਸਰ ਆਪ ਜੀ ਦਾ।
ਮੈਨੂੰ ਇਹ ਨਹੀਂ ਸਮਝ ਆਉਂਦੀ ਬਈ ਮੈਂ ਕਿਸ ਹਿਸਾਬ ਨਾਲ ਤੁਹਾਡੀ ਕਿਸ ਸੇਵਾ 'ਚ ਆ ਸਕਣਾ ਆ, ਪਰ ਜੇ ਤੁਹਾਡਾ ਮਨ ਦਾ ਕੋਈ ਵਿਚਾਰ ਹੋਵੇ, ਜੇ ਤੁਸੀਂ ਸਮਝੋ ਤੇ ਮੈਂ ਹਰ ਲਿਹਾਜ਼ ਨਾਲ ਮੈਂ ਆਪਣਾ ਮੇਰਾ ਸਮਝਣਾ ਬਈ ਬੜਾ ਚੰਗੇ ਕਰਮ ਕੀਤੇ ਨੇ, ਤੁਹਾਡੇ ਦਰਸ਼ਨ ਕੀਤੇ ਨੇ, ਪਰ ਜੇ ਤੁਹਾਨੂੰ ਕਿਸੇ ਵੀ, ਇਹ ਸਾਰੇ ਬੱਚੇ ਨੇ ਮੇਰੇ ਤੁਹਾਡੇ ਕੋਲ ਇਸ ਤਰ੍ਹਾਂ ਖਲੋਤੇ ਨੇ, ਸਾਰੇ ਮੂਨਕ ਦੇ ਹੀ ਆ, ਤੇ ਪਲੀਜ਼ ਫਿਰ ਤੁਸੀਂ ਮੈਨੂੰ, ਮੈਂ ਹਾਜ਼ਰ ਹੋ ਜਾਵਾਂ, ਇੰਨੀ ਬੇਨਤੀ ਕਰਨ ਆਇਆ ਸਾਂ ਬਸ।
ਬਹੁਤ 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 ਧੰਨਵਾਦ ਤੁਹਾਡਾ ਜੀ। ਦੇਖਦੇ ਹਾਂ ਆਪਾਂ ਮੀਟਿੰਗ 'ਚ ਕੀ ਕਰਦੀ ਹੈ ਸਰਕਾਰ। ਮੀਟਿੰਗ ਦਿੱਤੀ ਹੋਈ ਹੈ। ਜਿਹੜੀ ਆਪੋਜੀਸ਼ਨ ਹੈ, ਉਹ ਤਕੜੇ ਹੋ ਕੇ ਇਸ ਦੇਸ਼ ਦੀ ਆਵਾਜ਼ ਹੈ, ਦੇਸ਼ ਦੀ ਆਵਾਜ਼ ਨੂੰ ਚੱਕ ਸਕਦੇ ਨੇ, ਚੱਕਣ ਦਾ ਯਤਨ ਕਰ ਸਕਦੇ ਨੇ।
ਠੀਕ ਹੈ।
ਵੀ ਇਹੀ ਮੇਰੀ ਅਪੀਲ ਹੈ ਆਪੋਜੀਸ਼ਨ ਦੇ ਚਰਨਾਂ 'ਚ ਵੀ ਤੇ ਸਰਕਾਰ ਨੂੰ ਵੀ ਕਿ ਮਤਲਬ ਇਸ ਮਸਲੇ ਦਾ ਹੱਲ ਕੀਤਾ ਜਾਏ ਕਿ ਦੇਸ਼ ਨੂੰ ਲੋੜ ਹੈ ਇਸ ਚੀਜ਼ ਦੀ।
ਬਹੁਤ ਕੋਈ ਸ਼ੱਕ ਵਾਲੀ ਗੱਲ ਨਹੀਂ ਹੈਗੀ ਜੀ, ਕੋਈ ਸ਼ੱਕ ਵਾਲੀ ਗੱਲ ਹੀ ਨਹੀਂ ਹੈਗੀ। ਤੇ ਤੁਹਾਡੇ ਵੱਲੋਂ ਇਹੀ ਮੈਂ ਮੈਸੇਜ ਕਹਿ ਲਓ, ਸੰਦੇਸ਼ ਮੈਂ ਆਪਣੇ ਮੈਡਮ ਕੋਲ ਵੀ ਲੈ ਜਾਂਦਾ।
ਜੀ ਸਰ।
ਕਲਕੱਤੇ ਹਾਂ ਜੀ, ਉਹਨਾਂ ਨੂੰ ਜਾ ਕੇ ਮੈਂ ਦੱਸਣਾ ਮੈਂ ਤੁਹਾਡੇ ਕੋਲ ਆਇਆ ਸਾਂ ਤੇ ਕੁਦਰਤੀ ਗੱਲ ਹੈ ਵੀ ਉਹਨਾਂ ਨੇ ਪੁੱਛਣਾ ਮੈਨੂੰ।
ਧੰਨਵਾਦ। ਜੀ ਸਰ।
ਤੇ ਮੈਂ ਫਿਰ ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤੁਹਾਡੀ, ਤੇ ਮੈਂ ਕਹਾਂ ਬਈ ਉਹਨਾਂ ਨੇ ਇਹੀ ਕਿਹਾ ਸੀ ਕਿ ਮੈਡਮ ਸਾਰੇ ਇਕੱਠੇ ਹੋ ਕੇ ਆਪਾਂ ਇਸ ਚੀਜ਼ ਦੀ ਲੋੜ ਆ ਕਿਸਾਨਾਂ ਨੂੰ, ਦੇਸ਼ ਨੂੰ, ਤੇ ਤੁਸੀਂ ਜੋ ਸਾਥ ਦੇ ਸਕਦੇ ਦਿਓ।
ਜੀ। ਮਿਹਰਬਾਨੀ ਸਰ, ਬਹੁਤ ਧੰਨਵਾਦ।
ਮੈਂ ਕਮਲਜੀਤ ਸਿੰਘ ਜੀ, ਮੈਂ ਇੱਕ ਵੈਸਟ ਬੰਗਾਲ ਦਾ IAS officer ਹਾਂ ਮੂਨਕ ਤੋਂ। ਮੈਨੂੰ ਜੀ ਅੱਜ ਇੱਥੇ ਆ ਕੇ ਖਨੌਰੀ ਬਹੁਤ ਵੱਡਾ ਆਪਣੇ ਆਪ ਤੇ ਮਾਣ ਮਹਿਸੂਸ ਹੋ ਰਿਹਾ। ਉਹ ਇਸ ਕਰਕੇ ਹੈ ਕਿ ਮੈਂ ਕਿਸਾਨੀ ਦੇ ਇੱਕ ਬਹੁਤ ਵੱਡੇ ਯੋਧਾ ਹਿੰਦੁਸਤਾਨ ਦੇ, ਉਹਨਾਂ ਦੇ ਦਰਸ਼ਨ ਕਰ ਸਕਿਆ। ਸਾਰੇ ਹਿੰਦੁਸਤਾਨ ਦੇ ਵਿੱਚ ਕਿਸਾਨੀ ਦਾ ਮੁੱਦਾ ਬਹੁਤ ਵੱਡਾ ਮਸਲਾ, ਔਰ ਅੱਜ ਉਸ ਮਸਲੇ ਨੂੰ ਲੈ ਕੇ ਜੋ ਇਹ ਲੜਾਈ ਲੜੀ ਜਾ ਰਹੀ ਹੈ, ਉਹਨਾਂ ਦੇ ਸੈਨਾਪਤੀ ਜਿਹੜੇ ਨੇ ਡੱਲੇਵਾਲ ਸਾਹਿਬ, ਉਹਨਾਂ ਦੇ ਨਾਲ ਮੈਂ ਅੱਜ ਮੁਲਾਕਾਤ ਕੀਤੀ ਹੈ ਔਰ ਔਰ ਮੇਰੇ ਵੱਲੋਂ ਸਿਰਫ ਉਹਨਾਂ ਨੂੰ ਇਹ ਬੇਨਤੀ ਕੀਤੀ ਗਈ ਸੀ ਕਿ ਇਹ ਜਿਹੜੀ ਸਾਰੀ ਸਮੱਸਿਆ ਹੈ, ਸਰਕਾਰ ਔਰ ਕਿਸਾਨ ਵੀਰ ਔਰ ਸਾਰੇ ਮਿਲ ਕੇ ਇਸ ਚੀਜ਼ ਦਾ ਇੱਕ ਛੇਤੀ ਤੋਂ ਛੇਤੀ ਹੱਲ ਕਰ ਸਕਣ, ਕਿਉਂਕਿ ਮੈਂ ਆਪ ਕਿਸਾਨ ਦਾ ਬੇਟਾ ਹਾਂ, ਆਪ ਕਿਸਾਨ ਹਾਂ ਔਰ ਮੈਨੂੰ ਬੜੀ ਉਮੀਦ ਹੈ ਕਿ ਇਸ ਦੇ ਵਿੱਚ ਮੌਕੇ ਦੀਆਂ ਸਰਕਾਰਾਂ, ਭਾਵੇਂ ਰਾਜ ਸਰਕਾਰ ਹੋਵੇ ਜਾਂ ਕੇਂਦਰ ਦੀ ਸਰਕਾਰ ਹੋਵੇ, ਉਹ ਇਸ ਹਰ ਪੱਖ ਨੂੰ ਲੈ ਕੇ ਔਰ ਇਹਦਾ ਬਹੁਤ ਚੰਗਾ ਸਮੱਸਿਆ ਦਾ ਸਮਾਧਾਨ ਕਰਨਗੇ, ਤਾਂ ਕਿ ਆਉਣ ਵਾਲੇ ਵਕਤ ਨਾ ਸਿਰਫ ਕਿ ਸਿਰਫ ਮੂਣਕ ਜਾਂ ਪੰਜਾਬ, ਬਲਕਿ ਸਾਰੇ ਹਿੰਦੁਸਤਾਨ, ਕਿਉਂਕਿ ਇਹ ਕਿਸਾਨੀ ਦੀ ਲੜਾਈ ਜਿਹੜੇ ਡੱਲੇਵਾਲ ਸਾਹਿਬ ਲੜ ਰਹੇ ਨੇ, ਇਹ ਸਾਰੇ ਹਿੰਦੁਸਤਾਨ ਦੇ ਕਿਸਾਨਾਂ ਦੀ ਲੜਾਈ ਹੈ ਔਰ ਸਾਰੇ ਹਿੰਦੁਸਤਾਨ ਦੀ ਭਲਾਈ ਇਸੇ ਵਿੱਚ ਆ ਕਿ ਜਿਹੜੀ ਵੀ ਸਰਕਾਰ ਹੋਵੇ, ਉਹ ਇਹਨਾਂ ਕਿਸਾਨਾਂ ਦੇ ਹਿੱਤ ਵਿੱਚ ਜਲਦੀ ਤੋਂ ਜਲਦੀ ਕੋਈ ਇੱਕ ਸਮਾਧਾਨ ਲੈ ਸਕੇ।
ਅੱਜ 75ਵਾਂ ਦਿਨ ਹੋ ਗਿਆ ਮਰਨ ਵਰਤ ਨੂੰ ਜੀ। ਪਿਛਲੇ 19 ਤਰੀਕ ਤੋਂ ਉਹਨਾਂ ਵੱਲੋਂ ਮੈਡੀਕਲ ਸਹੂਲਤ ਤਾਂ ਲਈ ਜਾ ਰਹੀ ਹੈ, ਪਰ ਅਜੇ ਵੀ ਪਾਣੀ ਤੋਂ ਸਿਵਾਏ ਕੁਝ ਵੀ ਪੀਤਾ ਜਾਂ ਖਾਧਾ ਨਹੀਂ ਜਾ ਰਿਹਾ। ਹਾਲਤ ਕਿੱਦਾਂ ਦੀ ਹੈ? 14 ਫਰਵਰੀ ਨੂੰ ਮੀਟਿੰਗ ਹੈ ਕੇਂਦਰ ਦੇ ਅਧਿਕਾਰੀਆਂ ਨਾਲ, ਲੱਗਦਾ ਕੋਈ ਮਸਲੇ ਦਾ ਹੱਲ ਨਿਕਲ ਸਕਦਾ ਹੈ?
ਜੀ, ਮੈਨੂੰ ਇਸ ਚੀਜ਼ ਦੀ ਉਮੀਦ ਹੈ, ਕਿਉਂਕਿ ਮੈਂ ਆਪ ਅੱਜ ਆਪਣੀ ਅੱਖੀਂ ਦੇਖਿਆ ਹੈ ਕਿ ਉਹਨਾਂ ਦੀ ਸਿਹਤ ਬਾਵਜੂਦ ਮੈਡੀਕਲ ਹੈਲਪ ਤੇ ਬਹੁਤ ਡਿੱਗੀ ਹੋਈ ਹੈ ਔਰ ਇਸ ਤੋਂ ਪਹਿਲਾਂ ਕਿ ਕੋਈ ਵੱਡਾ ਨੁਕਸਾਨ ਹੋ ਜਾਏ, ਮੈਂ ਕੇਂਦਰ ਦੀ ਸਰਕਾਰ ਨੂੰ, ਮੌਕੇ ਦੇ ਜਿਹੜੇ ਪ੍ਰਧਾਨ ਮੰਤਰੀ ਜੀ, ਸੂਬੇ ਦੇ ਜਿਹੜੇ ਮੁੱਖ ਮੰਤਰੀ ਨੇ, ਸਾਰੇ ਨੂੰ ਅਪੀਲ ਕਰਨਾ ਚਾਹੁੰਦਾ ਹਾਂ ਕਿ ਇਹ ਜਿਹੜੀ ਆਉਣ ਵਾਲੀ ਮੀਟਿੰਗ ਹੈ, ਇਹਦੇ ਵਿੱਚ ਇੱਕ ਪੁਖਤਾ ਡਿਸੀਜਨ ਲੈ ਕੇ ਔਰ ਉਹਦਾ ਇੱਕ ਸਮੇਂਬੱਧ ਟਾਈਮ ਦੇ ਵਿੱਚ, 3 ਮਹੀਨਿਆਂ ਦੇ ਵਿੱਚ ਉਹਨਾਂ ਸਾਰਿਆਂ ਤੇ ਫਿਰ ਇੰਪਲੀਮੈਂਟੇਸ਼ਨ ਦੀ ਕੀਤੀ ਕਾਰਵਾਈ ਜਾਏ। ਇਹ ਮੇਰੀ ਅਪੀਲ ਹੈ ਜੀ ਸਾਰਿਆਂ ਨੂੰ।
ਸੱਤਾ ਧਿਰ ਸਰਕਾਰਾਂ ਦੇ ਅਹਿਮ ਅਹੁਦੇ ਤੇ ਤੈਨਾਤ ਰਹੇ ਹੋ ਤੁਸੀਂ, ਪੰਜਾਬ 'ਚ ਵੀ, ਹੁਣ ਪੱਛਮੀ ਬੰਗਾਲ ਦੇ ਵਿੱਚ ਵੀ ਹੋ। ਪਿਛਲੇ ਸਮੇਂ ਦੇ ਵਿੱਚ ਇੱਕ ਆਇਆ ਕਿ ਇੱਥੇ ਹਾਲਾਤ ਕੁਝ ਵਿਗੜੀ, ਸਿਹਤ ਬਹੁਤ ਵਿਗੜੀ ਹੁੰਦੀ ਸੀ, ਪਰ ਪੰਜਾਬ ਸਰਕਾਰ ਹੈ ਜਿਹੜੀ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਮੈਡੀਕਲ ਰਿਪੋਰਟਾਂ 'ਚ ਦਿੰਦੇ ਰਹੇ ਵੀ ਉਹਨਾਂ ਦੀ ਸਿਹਤ ਬਿਲਕੁਲ ਠੀਕ ਹੈ। ਇਹ ਕਿਵੇਂ ਲੱਗਦਾ ਜਿਹੜਾ ਪੰਜਾਬ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿਸਾਨ ਦੇ ਹਿਤੈਸ਼ੀ ਆਂ, ਇੱਕ ਪਾਸੇ ਰਿਪੋਰਟਾਂ ਗਲਤ ਪੇਸ਼ ਕਰਨੀਆਂ?
ਜੀ, ਨਹੀਂ, ਇਹ ਦੇਖੋ ਜੀ, ਇਹ ਤਾਂ ਡਾਕਟਰੀ ਰਿਪੋਰਟਾਂ ਸਪਸ਼ਟ ਦਿਖਾਉਂਦੀਆਂ ਪਈਆਂ ਕਿ ਉਹਨਾਂ ਦੀ ਹਾਲਤ ਠੀਕ ਨਹੀਂ ਹੈਗੀ ਔਰ ਸੁਪਰੀਮ ਕੋਰਟ, ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕਿਸੇ ਸਰਕਾਰ ਵੱਲੋਂ ਇਸ ਤਰ੍ਹਾਂ ਦੇ ਐਫੀਡੇਵਿਟ ਦਾਇਰ ਕਰਨੇ, ਉਹ ਸੁਪਰੀਮ ਕੋਰਟ ਦੀ ਵੀ ਅਵਹੇਲਣਾ ਹੈ ਔਰ ਇਹ ਨਹੀਂ ਕਰਨਾ ਚਾਹੀਦਾ ਔਰ ਇਸ ਚੀਜ਼ ਨੂੰ ਸੁਪਰੀਮ ਕੋਰਟ ਨੂੰ ਇਹਦਾ ਕੋਗਨੀਜ਼ੈਂਸ ਲੈਣਾ ਚਾਹੀਦਾ ਹੈ। ਔਰ ਇਹਨਾਂ ਦੀ ਸਿਹਤ ਦੇ ਵਾਸਤੇ ਹੀ ਮੈਂ ਅਪੀਲ ਕਰਨਾ ਚਾਹੁੰਦਾ ਕਿ ਇਹ ਆਉਣ ਵਾਲੀ ਮੀਟਿੰਗ ਦੇ ਵਿੱਚ ਜਿਹੜੇ ਵੀ ਕੋਈ ਡਿਸੀਜਨ ਲੈਣੇ ਨੇ, ਉਹ ਲਿੱਤੇ ਜਾਣ ਔਰ ਉਹਨਾਂ ਨੂੰ ਸਮੇਂਬੱਧ ਤੇ ਇੰਪਲੀਮੈਂਟ ਕੀਤਾ ਜਾਏ। ਜਿਹੜਾ ਵੀ ਡਿਸੀਜਨ ਹੋਏ, ਉਹਦੀ ਇੱਕ ਡਿਊਰੇਸ਼ਨ ਹੋਏ, 2 ਮਹੀਨੇ, 3 ਮਹੀਨੇ ਦੇ ਵਿੱਚ ਵੀ ਇਹਦੀ ਇੰਪਲੀਮੈਂਟੇਸ਼ਨ ਹੋਣੀ ਹੈ। ਦੇਖੋ, ਇਹ ਕਿਸਾਨੀ ਜਿਹੜੀ ਹੈ ਨਾ, ਇਹ ਸਾਡੇ ਸਾਰੇ ਦਿਲਾਂ 'ਚ ਵਸਦੀ ਹੈ। ਹਿੰਦੁਸਤਾਨ ਦੀ ਜਿਹੜੀ ਖੂਨ ਪਸੀਨਾ ਹੈ, ਉਹ ਕਿਸਾਨੀ ਹੈ। ਇਸ ਕਰਕੇ ਅਸੀਂ ਜਿਵੇਂ ਆਪਣੇ ਸਰੀਰ 'ਚ ਆਪਣੀ ਸਿਹਤ ਨੂੰ ਸਭ ਤੋਂ ਜਿਹੜੀ ਦਿੰਦੇ ਹਾਂ, ਤਵੱਜੋ ਦਿੰਦੇ ਹਾਂ, ਉਸੇ ਹਿਸਾਬ ਨਾਲ ਕਿਸਾਨੀ ਨੂੰ ਦੇਣੀ ਸਾਡਾ ਫਰਜ਼ ਬਣਦਾ ਹੈ, ਕੋਈ ਵੀ ਸਰਕਾਰ ਹੋਵੇ। ਸੋ ਮੇਰੀ ਅਪੀਲ ਹੈ, ਵਾਰ-ਵਾਰ ਅਪੀਲ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਦੇ ਮੱਦੇਨਜ਼ਰ ਔਰ ਕਿਸਾਨੀ ਦੇ ਵੱਡੇ ਬਹੁਮੁਖੀ ਵਿਕਾਸਾਂ ਦੇ ਪ੍ਰਤੀ ਧਿਆਨਬੱਧ ਹੁੰਦੇ ਹੋਏ ਇਹਦਾ ਆਉਣ ਵਾਲੀ ਮੀਟਿੰਗ ਦੇ ਵਿੱਚ ਫਾਈਨਲ ਮੀਟਿੰਗ ਦੇ ਹਿਸਾਬ ਨਾਲ ਇਹਦਾ ਇੱਕ ਰਿਜ਼ਲਟ ਲੈ ਕੇ ਆਇਆ ਜਾਏ।
ਜਿਵੇਂ ਤੁਸੀਂ ਕਿਹਾ ਕਿ ਪੱਛਮੀ ਬੰਗਾਲ ਦੇ ਸੀਐਮ ਮਮਤਾ ਬੈਨਰਜੀ ਦੇ ਸੈਕਟਰੀ ਹੋ ਤੁਸੀਂ, ਜਿਵੇਂ ਡੱਲੇਵਾਲ ਸਾਹਿਬ ਨਾਲ ਗੱਲਬਾਤ ਹੋਈ, ਕੋਈ ਉਹਨਾਂ ਵੱਲੋਂ ਵੀ ਕੋਈ ਚਾਰਾਜੋਈ ਕੀਤੀ ਜਾਊਗੀ ਕੇਂਦਰ ਸਰਕਾਰ ਤੱਕ?
ਮੈਂ ਕੋਸ਼ਿਸ਼ ਕਰਾਂਗੇ ਜਾ ਕੇ।
ਤੁਹਾਡਾ ਮੈਸੇਜ ਜਿਵੇਂ ਤੁਸੀਂ ਗੱਲ ਹਾਂਜੀ।
ਕੋਸ਼ਿਸ਼ ਕਰਾਂਗੇ, ਜਾ ਕੇ ਗੱਲ ਕਰਾਂਗੇ।
ਠੀਕ ਹੈ।